ਇੱਕ ਇਹ ਸੂਟ ਆਪਣੇ ਕਾਫੀ ਆਰਡਰ ਨੇ ਇਹਨਾਂ ਦੇ, ਇਹ ਵੀ ਆਪਾਂ ਹੋਰ ਮੰਗਾਉਣੇ ਆ, ਕਈਆਂ ਨੂੰ ਜਵਾਬ ਦਿੱਤਾ। ਹਾਂਜੀ, ਵੀਡੀਓ ਚੱਲ ਰਹੀ ਹੈ।
ਹਾਂ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ਹਾਲ ਹੋਵੋਗੇ। ਅੱਜ ਜਿਹੜੇ ਬਰਬਰੀ ਦੇ ਆਪਾਂ ਪ੍ਰਿੰਟ ਲੈ ਕੇ ਆਏ ਆ, ਬਰਬਰੀ ਦੇ ਪ੍ਰਿੰਟ ਰਹਿਣਗੇ ਜੀ ਇਹ। ਜਿਵੇਂ ਹਨਾ ਪਿਛਲੇ ਸੀਜ਼ਨ ਆਪਾਂ ਨੇ ਸੇਲ ਕੀਤੀ ਹੈ ਬਰਬਰੀ ਚਿਨਾਰ ਔਰ ਟਿਸਟਾ ਦੀ, ਕਾਫੀ ਜਿਹੜੇ ਸੂਟ ਨੇ ਆਪਾਂ ਸੇਲ ਕੀਤੇ ਸੀ, ਫੋਟੋਜ਼ ਤੇ ਹੀ WhatsApp ਤੇ ਹੀ ਆਪਣੇ ਜਿਹੜੇ ਸੇਲ ਹੋ ਜਾਂਦੇ ਸੀ ਸੂਟ। ਵੀਡੀਓ ਇੱਕ ਦੋ ਕੁ ਹੀ ਲੈ ਕੇ ਆਏ ਸੀ ਆਪਾਂ ਬਰਬਰੀ ਦੇ ਸੂਟਾਂ ਦੀ। ਇਸ ਵਾਰ ਜਿਹੜੀ ਬਰਬਰੀ ਹੈ ਉਹ ਕਾਫੀ ਜਿਹੜੇ ਹਨਾ ਮਿੱਲ ਵਾਲਿਆਂ ਨੇ ਬਣਾ ਦਿੱਤੀ ਹੈ, ਏਕੇ ਵਾਲਿਆਂ ਨੇ ਵੀ, ਹੋਰ ਹਨਾ ਜਿਹੜੇ ਹੋਰ ਬ੍ਰਾਂਡ ਨੇ ਵੀ ਉਹਨਾਂ ਨੇ ਵੀ ਬਣਾਤੀ ਤੇ ਸਸਤੀ ਵੀ ਦੇ ਰਹੇ ਨੇ। ਜਿਵੇਂ ਆਪਣੀ ਮੈਚਿੰਗ, ਇਹਨਾਂ ਦੀ ਮੈਚਿੰਗ ਆ ਜਾਂਦੀ ਹੈ ਜੀ 1700 ਦੀ ਟਿਸਟਾ ਬ੍ਰਾਂਡ ਦੀ, ਤੇ ਸਾਨੂੰ ਮੈਸੇਜ ਆਉਂਦੇ ਨੇ ਜੀ ਇਹ ਜੀ 1250 ਦਾ ਬਾਜ਼ਾਰ 'ਚ ਮਿਲ ਰਿਹਾ ਪ੍ਰਿੰਟ ਮੈਚਿੰਗ ਸੂਟ, ਤੇ ਜੀ ਉਹ ਟਿਸਟਾ ਤੇ ਚਿਨਾਰ ਦਾ ਨਹੀਂ ਹੋਊਗਾ, ਉਹ ਕਿਸੇ ਹੋਰ ਕੰਪਨੀ ਦਾ ਹੋਊਗਾ, ਏਕੇ ਦਾ ਹੋਊਗਾ ਜਾਂ ਕਿਸੇ ਹੋਰ ਦਾ ਹੋਊਗਾ। ਉਹ ਤੁਹਾਨੂੰ 12 1250 ਚ ਸਾਡੇ ਕੋਲੋਂ ਵੀ ਮਿਲ ਜੂਗਾ, ਪਰ ਉਹ ਅਸੀਂ ਬਹੁਤ ਘੱਟ ਸੇਲ ਕਰਦੇ ਹਾਂ। ਜਦੋਂ ਡਿਮਾਂਡ ਹੁੰਦੀ ਹੈ ਕਸਟਮਰ ਦੀ, ਕੋਈ ਨਹੀਂ ਸਾਨੂੰ ਏਕੇ ਦੇ ਪ੍ਰਿੰਟ ਲਿਆ ਦਿਓ, ਕੋਈ ਨਹੀਂ, ਫਿਰ ਅਸੀਂ ਲਿਆ ਵੀ ਦਿੰਦੇ ਹਾਂ। ਪਰ ਅਸੀਂ ਹਨਾ ਮੋਸਟਲੀ ਚਿਨਾਰ ਤੇ ਟਿਸਟਾ ਦੀ ਬਰਬਰੀ ਹੀ ਸੇਲ ਕੀਤੀ ਹੈ, ਕਿਉਂਕਿ ਜਿਹੜੀ ਉਹ ਬ੍ਰਾਂਡ ਦੀ ਬਰਬਰੀ ਹੁੰਦੀ ਹੈ ਉਹ ਛਿੱਜਦੀ ਹੈ ਜੀ। ਟੈਬੀ ਲਾਈਨਿੰਗ 'ਚ ਵੀ ਸੇਮ ਇਹੀ ਹੈ, ਜਦੋਂ ਹਨਾ ਉਹ ਬ੍ਰਾਂਡ ਦੀ ਹੋਊਗੀ ਉਹ ਟੈਬੀ ਲਾਈਨਿੰਗ ਵੀ ਛਿੱਜਦੀ ਹੈ, ਪਰ ਚਿਨਾਰ ਤੇ ਟਿਸਟਾ ਦੀ ਟੈਬੀ ਬਹੁਤ ਵਧੀਆ ਰਹਿੰਦੀ ਹੈ ਜੀ, ਕੋਈ ਛਿੱਜਣ ਦਾ ਨਹੀਂ ਹੈਗਾ, ਪੂਰੀ ਹੰਡਨਸਾਰ ਜਿਹੜੀ ਬਰਬਰੀ ਹੁੰਦੀ ਹੈ। ਤੇ ਬਾਕੀ ਇਹ ਆਪਾਂ ਜਿਹੜੇ ਤੁਹਾਨੂੰ ਦਿਖਾਉਣੇ ਆ ਸਾਰੇ ਪ੍ਰਿੰਟ ਬਹੁਤ ਹੀ ਸੋਹਣੇ ਜਿਹੇ ਨੇ, ਟੈਬੀ ਆਹ ਸਾਰੇ ਟਾਈ ਡਾਈ ਦੁਪੱਟਿਆਂ ਨਾਲ ਨੇ, ਪਲੇਨ ਬਾਟਮ ਨਾਲ ਨੇ, ਵਿੱਚ ਆਪਣੇ ਟਿਸਟਾ ਦੇ ਟਾਈ ਡਾਈ ਬਾਟਮ ਨਾਲ ਵੀ ਪ੍ਰਿੰਟ ਰਹਿਣਗੇ। ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆ ਰਿਹਾ ਹੋਊਗਾ ਤੇ ਨਾਲ ਦੀ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰਿਓ ਜੀ। ਪਿਛਲੀ ਵਾਰ ਵੀ ਆਪਾਂ ਤਿੰਨ ਵਾਰ ਆਪਾਂ ਜਿਹੜੇ ਬਰਬਰੀ ਦੇ ਪ੍ਰਿੰਟ ਲੈ ਕੇ ਆਏ ਆ, ਹਰ ਵਾਰ ਸਟਾਕ ਆਊਟ ਹੁੰਦੇ ਨੇ। ਇਹਨਾਂ 'ਚ ਵੀ ਕਾਫੀ ਭੈਣਾਂ ਨੂੰ ਹਨਾ ਜਿਵੇਂ ਇਹਨਾਂ 'ਚ ਵੀ ਬੁੱਕ ਕਰ ਹੀ ਲਏ ਨੇ, ਹਲੇ 2 ਘੰਟੇ ਹੋਏ ਨੇ ਸਾਡੇ ਕੋਲ ਇਹ ਸੂਟ ਆਇਆਂ ਨੂੰ, ਇਹਨਾਂ 'ਚ ਵੀ ਕਾਫੀ ਬੁੱਕ ਹੋ ਗਏ ਨੇ, ਪਰ ਕੁਆਂਟੀਟੀ ਹੈਗੀ ਸੀ ਜੀ ਆਪਣੇ ਕੋਲੇ, ਇੱਕ ਪ੍ਰਿੰਟ ਨਾਲ ਦੇ ਕਾਫੀ ਕਾਫੀ ਪ੍ਰਿੰਟ ਸੀਗੇ। ਚਲੋ ਤੁਹਾਨੂੰ ਵੀਡੀਓ ਦਿਖਾਉਣੀ ਸ਼ੁਰੂ ਕਰਦੇ ਹਾਂ, ਜਲਦੀ ਜਲਦੀ ਸਿਲੈਕਟ ਕਰ ਲਿਓ ਜੀ। ਪਹਿਲਾ ਪ੍ਰਿੰਟ ਤੁਹਾਨੂੰ ਇਹੀ ਦਿਖਾਉਣੇ ਆ ਆਪਾਂ। ਇਹ ਦੇਖੋ ਜੀ, ਇਹਨਾਂ ਦੇ ਆਪਾਂ ਆਰਡਰ ਪਾਤਾ ਜੀ। ਕਾਫੀ ਭੈਣਾਂ ਨੂੰ ਆਪਾਂ ਨੇ WhatsApp ਤੇ ਮੈਸੇਜ ਕੀਤਾ ਸੀ ਵੀ ਹਲੇ ਸਟਾਕ ਆਊਟ ਹੈ, ਪਰ ਪ੍ਰਿੰਟ ਪਾਤਾ ਜੀ ਆਪਾਂ ਨੇ, ਅੱਗੇ ਆਪਾਂ ਨੂੰ ਮਿਲ ਜਾਣਗੇ ਪ੍ਰਿੰਟ। ਇਹ ਤੁਸੀਂ ਇਹ ਵੀ ਲੈ ਸਕਦੇ ਹੋ। ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਤੁਸੀਂ ਇਹਨੂੰ ਹਾਈਲਾਈਟ ਕਰ ਸਕਦੇ ਹੋ ਲੈਮਨ ਔਰ ਪਿੰਕ ਕਲਰ ਦੀ ਜਿਹੜੀ ਲੇਸ ਲਾ ਕੇ ਬਹੁਤ ਸੋਹਣਾ ਬਣ ਜੂਗਾ ਜੀ। ਇਹਦੇ ਨਾਲ ਟਾਈ ਡਾਈ ਦੁਪੱਟਾ ਆਊਗਾ। ਇਹ ਦੇਖੋ ਤੁਸੀਂ, ਦੁਪੱਟੇ 'ਚ ਐਵੇਂ ਇਸ ਤਰ੍ਹਾਂ ਦੀ ਡਾਈ ਹੋਊਗੀ। ਇਹ ਦੇਖੋ ਪੱਲਿਆਂ ਤੇ ਡਾਈ ਹੋਊਗੀ। ਇਹਦੇ ਨਾਲ ਜਿਹੜੀ ਬਾਟਮ ਆ ਉਹ ਪਲੇਨ ਹੈ ਜੀ।
ਤੇ ਇਹ ਸੂਟ ਸਾਰੇ ਇੱਕ ਪ੍ਰਾਈਸ ਤੇ ਨੇ, ਬਾਅਦ ਵਾਲੇ ਜਿਹੜੇ ਟਿਸਟਾ ਦੇ ਦਿਖਾਵਾਂਗੇ ਤੁਹਾਨੂੰ, ਉਹਨਾਂ ਦਾ ਪ੍ਰਾਈਸ ਅਲੱਗ ਹੋਊਗਾ। ਇਹ ਦੇਖੋ ਤੁਸੀਂ, ਇਹ 2200 ਦੀ ਰੇਂਜ 'ਚ ਹੀ ਮਿਲਣਗੇ ਤੁਹਾਨੂੰ ਪਲੇਨ ਬਾਟਮ ਦੇ ਨਾਲ। ਇਹ ਬਲੈਕ ਕਲਰ ਦਾ ਬੇਸ ਆ ਗਿਆ ਜੀ ਇਹਦਾ, ਲੈਮਨ ਔਰ ਲਾਈਟ ਪੀਚ ਕਲਰ ਦੇ ਜਿਹੜੇ ਫਲਾਰ ਬਣੇ ਹੋਏ ਨੇ, ਪਿੰਕ ਪੀਚ ਜੇ ਫਲਾਰ ਨੇ। ਤੇ ਇਹਦਾ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ ਜੀ ਇਹਦਾ। ਇਹ ਦੇਖੋ ਤੁਸੀਂ, ਲਾਈਟ ਲੈਮਨ ਔਰ ਪਿੰਕ ਪੀਚ ਜਿਹਾ ਜਿਹੜਾ ਦੁਪੱਟਾ ਰੈਡੀ ਹੋਇਆ ਇਸ ਤਰ੍ਹਾਂ। ਇਹਦੇ ਨਾਲ ਵੀ ਪਲੇਨ ਬਾਟਮ ਰਹੂ। ਬਾਟਮ ਹੋਊਗੀ ਜਾਂ ਤਾਂ ਲੱਗੀ ਹੋਊਗੀ ਜੀ ਮਸਲੀਨ ਦੀ ਬਾਟਮ, ਜਾਂ ਲੱਗੀ ਹੋਊਗੀ ਇਹਦੇ ਨਾਲ ਕਾਟਨ ਸਿਲਕ ਦੀ ਬਾਟਮ। ਠੀਕ ਹੈ ਜੀ, ਪਲੇਨ ਬਾਟਮ ਰਹੂਗੀ ਇਹਨਾਂ ਦੀ। ਤੇ ਅੱਗੇ ਇਹ ਵਾਲਾ ਪ੍ਰਿੰਟ ਆ ਗਿਆ ਜੀ, ਇਹ ਦੇਖੋ ਤੁਸੀਂ, ਇਹ ਪ੍ਰਿੰਟ ਵੀ ਬਹੁਤ ਡਿਮਾਂਡ 'ਚ ਚੱਲ ਰਿਹਾ ਜੀ। ਕਾਫੀ ਸੂਟ ਸਾਰੇ ਗਏ ਵੀ ਆਪਣੇ ਕੋਲੋਂ ਸਟਿਚ ਹੋ ਕੇ ਹੀ ਨੇ ਇਹਦੇ ਸੂਟ। ਬਾਕੀ ਤੁਸੀਂ ਸਟੈਂਪ ਵੀ ਚੈੱਕ ਕਰ ਸਕਦੇ ਹੋ ਇਹਨਾਂ ਦੀ, ਚਿਨਾਰ ਦੇ ਰਹਿਣਗੇ ਜੀ ਇਹ ਸਾਰੇ ਸੂਟ। ਇਹ ਦੇਖੋ ਤੁਸੀਂ, ਤੇ ਇਹਦੇ ਨਾਲ ਦੁਪੱਟਾ ਆ ਗਿਆ ਜੀ ਇਸ ਤਰ੍ਹਾਂ ਦਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ ਜੀ। ਜੈਪੁਰੀ ਪ੍ਰਿੰਟ ਜਿਹੜੀ ਬੂਟੀ ਬਣੀ ਹੋਈ ਹੈ ਇਹ 'ਚ। ਠੀਕ ਹੈ ਜੀ, ਅੱਗੇ ਆ ਗਿਆ ਜੀ ਆਪਣਾ ਯੈਲੋ ਕਲਰ ਜੀ। ਇਹ ਦੇਖ ਸਕਦੇ ਹੋ ਤੁਸੀਂ, ਇਹਦਾ ਵੀ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਤੁਸੀਂ ਟਾਫਟਾ ਲਾ ਕੇ ਬਣਾਉਂਗੇ ਬਹੁਤ ਵਧੀਆ ਰਹੂ। ਬਾਕੀ ਹਨਾ ਕਿਸੇ ਨੂੰ ਅਵੋਇਡ ਹੀ ਕਰਦੇ ਨੇ ਕਈ ਕਸਟਮਰ ਵੀ, ਸਾਨੂੰ ਤਾਂ ਸਿੰਪਲ ਲਾਈਨਿੰਗ ਹੀ ਚਾਹੀਦੀ ਹੈ। ਸਿੰਪਲ ਵੀ ਲਗਵਾ ਸਕਦੇ ਹੋ, ਵੈਸੇ ਟਾਫਟਾ ਬੈਸਟ ਰਹਿੰਦਾ ਜੀ ਇਹ 'ਚ। ਤੇ ਇਹ 'ਚ ਵੀ ਜੈਪੁਰੀ ਜਿਹੜਾ ਬੂਟੀ ਮਿਲੂਗੀ ਤੁਹਾਨੂੰ ਟਾਈ ਡਾਈ ਦੇ ਵਿੱਚ। ਅੱਗੇ ਆ ਗਿਆ ਜੀ ਇਹ ਵਾਲਾ ਕਲਰ, ਇਹ ਬਹੁਤ ਹੀ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ। ਬਲੂ ਹੋ ਗਿਆ, ਲਵੈਂਡਰ ਹੋ ਗਿਆ, ਲਾਈਟ ਪਰਪਲ ਹੋ ਗਿਆ, ਕਾਫੀ ਟ੍ਰੈਂਡ 'ਚ ਚੱਲ ਰਿਹਾ ਜੀ ਇਹ ਵਾਲਾ ਪ੍ਰਿੰਟ। ਇਹ ਦੇਖੋ ਤੁਸੀਂ, ਇਹ ਆ ਗਿਆ ਜੀ ਬਲੂ ਕਲਰ ਦਾ। ਬਲੂ ਵੀ ਨਹੀਂ ਕਹਿ ਸਕਦੇ ਜੀ, ਪਰਪਲ ਵੀ ਨਹੀਂ ਕਹਿ ਸਕਦੇ। ਇਸ ਦੀ ਡਾਈ ਇਸ ਤਰ੍ਹਾਂ ਦੀ ਹੈ, ਪੱਲਿਆਂ ਤੇ ਡਾਈ ਹੋਈ ਹੈ ਜੀ ਤੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਹੋਊਗਾ। ਬਹੁਤ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ ਜੀ ਇਹਦਾ। ਬਾਕੀ ਜਿਵੇਂ ਹਨਾ ਇਹ ਆਪਣੇ ਕੋਲੇ ਡਿਮਾਂਡ ਆਈ ਸੀ, ਸਿਰਫ ਇਹਦਾ ਆਪਾਂ ਨੇ ਮੈਚਿੰਗ ਸੂਟ ਬਣਾਉਣਾ ਸੀ ਵਾਈਟ ਦੇ ਨਾਲ, ਉਹਨਾਂ ਨੇ ਫੋਟੋ ਸੈਂਡ ਕੀਤੀ ਸੀ ਸਾਨੂੰ। ਵਾਈਟ ਨਾਲ ਬਹੁਤ ਹੀ ਸੋਹਣਾ ਜਿਹਾ ਜਿਹੜਾ ਕੰਟਰਾਸਟ ਬਣਾਇਆ ਹੋਇਆ ਸੀ, ਵਾਈਟ ਦੁਪੱਟੇ ਨਾਲ ਵਿੱਚ ਬੂਟੀਆਂ ਵਗੈਰਾ ਪਾ ਕੇ ਉਹਨੂੰ ਰੈਡੀ ਕਰਨਾ ਆਪਾਂ। ਰੈਡੀ ਕੀਤਾ ਸੂਟ ਤੁਹਾਨੂੰ ਦਿਖਾਵਾਂਗੇ। ਇੱਕ ਸ਼ਰਟ ਆਪਣੇ ਕੋਲੇ ਇਹ ਵੀ ਲੈਫਟ ਹੈ, ਜੇ ਤੁਹਾਨੂੰ ਚਾਹੀਦੀ ਹੈ ਇਸ 'ਚ ਵੀ ਲੈ ਸਕਦੇ ਹੋ। ਜਿਵੇਂ ਇਹਦੇ ਨਾਲ ਨਾ ਆਫ ਵਾਈਟ ਦੇ ਨਾਲ ਆਪਾਂ ਇਹਨੂੰ ਰੈਡੀ ਕਰਨਾ ਸੂਟ ਨੂੰ, ਬਹੁਤ ਜ਼ਿਆਦਾ ਸੋਹਣਾ ਲੱਗੂਗਾ ਵਰਕ ਵਗੈਰਾ ਕਰਵਾ ਕੇ। ਇਹਨਾਂ 'ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਤੇ ਤੁਹਾਨੂੰ ਟਾਈ ਡਾਈ ਬਾਟਮ ਵਾਲਾ ਵੀ ਤੁਹਾਨੂੰ ਦਿਖਾ ਦਿੰਨੇ ਆ। ਪੀਸ ਖੁੱਲੇ ਪਏ ਨੇ, ਬਾਕੀ ਇਹਦੇ ਟਿਸਟਾ ਦੇ ਨੇ ਆਪਾਂ ਨੇ ਜਿਹੜੇ ਪੈਕ ਕਰਤੇ ਸੀਗੇ ਸੂਟ। ਇਹ ਦੇਖੋ ਤੁਸੀਂ, ਇਹਦਾ ਕਾਫੀ ਜਿਹੜਾ ਟ੍ਰੈਂਡ 'ਚ ਚੱਲ ਰਿਹਾ ਪ੍ਰਿੰਟ। ਇਹ ਆ ਗਿਆ ਜੀ, ਇਹਦੇ ਨਾਲ ਟਾਈ ਡਾਈ ਬਾਟਮ ਆ ਗਈ, ਰੈੱਡ ਬੇਸ ਰੈੱਡ ਹੋਊਗਾ ਜੀ ਇਹਦਾ।
ਇਸ ਤਰ੍ਹਾਂ ਜਿਹੜੇ ਪੌਂਚੇ ਨੇ, ਸਟ੍ਰੇਟ ਸਲਵਾਰ ਬਣੂਗੀ ਜੀ ਇਹਦੀ, ਪੌਂਚਿਆਂ ਤੇ ਟਾਈ ਡਾਈ ਆਊਗੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੋਇਆ ਜੀ, ਫੋਰ ਸਾਈਡ ਬਾਰਡਰ ਬਣਿਆ ਹੋਇਆ ਇਹਦਾ ਦੁਪੱਟੇ ਦਾ, ਇਸ ਤਰ੍ਹਾਂ ਦਾ। ਇਹ ਆਪਣੇ ਕੋਲੇ ਨਾ ਜਿਹੜਾ ਇਹ ਵਾਲਾ ਪ੍ਰਿੰਟ ਹੈ, ਇਹ ਪ੍ਰਿੰਟਡ ਦੁਪੱਟਿਆਂ ਨਾਲ ਵੀ ਆਇਆ ਸੀ, ਤੁਸੀਂ ਉਹ ਵੀ ਬਾਏ ਕਰ ਸਕਦੇ ਹੋ 2400 ਦੀ ਰੇਂਜ 'ਚ। ਉਹ ਬਹੁਤ ਪਿਆਰਾ ਲੱਗਦਾ ਜੀ ਉਹ ਵੀ ਸੂਟ। ਇੱਥੇ ਪ੍ਰਿੰਟਡ ਦੁਪੱਟੇ ਵਾਲਾ ਪਿਆ, ਦਿਓ ਮੈਨੂੰ ਮਾੜਾ ਜਿਹਾ। ਇਹ ਵਾਲਾ ਪ੍ਰਿੰਟ ਪ੍ਰਿੰਟਡ ਦੁਪੱਟੇ ਨਾਲ ਸੀਗਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਇੱਕ ਆ ਗਿਆ ਜੀ ਆਪਣਾ ਬਲੈਕ ਕਲਰ। ਬਲੈਕ ਕਲਰ ਵੀ ਇਹਦੇ ਨਾਲ ਵੀ ਆਪਣਾ ਟਾਈ ਡਾਈ ਬਾਟਮ ਆਊਗੀ ਤੇ ਇਹਦੇ ਨਾਲ ਜਿਹੜਾ ਦੁਪੱਟਾ ਉਹ ਇਸ ਤਰ੍ਹਾਂ ਦਾ ਡਾਈ ਹੋਇਆ। ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ, ਜੇ ਤੁਹਾਨੂੰ ਪਸੰਦ ਆ ਰਿਹਾ ਤਾਂ ਤੁਸੀਂ ਜਲਦੀ ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਇਹ ਵਾਲਾ ਜਿਹੜਾ ਦੁਪੱਟਾ ਐਵੇਂ ਦਾ ਰੈਡੀ ਹੋਇਆ ਜੀ। ਠੀਕ ਹੈ ਜੀ, ਤਿੰਨ ਬਾਕਸ ਬਣੇ ਹੋਏ ਨੇ। ਜਿਹੜਾ ਪ੍ਰਿੰਟਡ ਦੁਪੱਟੇ ਨਾਲ ਆ ਉਹਦੇ ਵਿੱਚ ਪਿਆ, ਇੱਕ ਮਿੰਟ ਰੁਕਿਓ, ਉਹਦੇ ਵਿੱਚ ਪਿਆ ਪ੍ਰਿੰਟਡ। ਇਹ ਦੇਖੋ ਤੁਸੀਂ, ਇਹ ਆ ਗਿਆ ਜੀ ਪ੍ਰਿੰਟ, ਇਹਦੇ ਨਾਲ ਪਲੇਨ ਬਾਟਮ ਆਊਗੀ ਜੀ ਤੇ ਇਹ ਪ੍ਰਿੰਟਡ ਦੁਪੱਟਾ ਹੋਊ। ਦੁਪੱਟੇ ਤੁਹਾਨੂੰ ਚਾਹੇ ਟਾਈ ਡਾਈ ਹੋਣ, ਚਾਹੇ ਤੁਹਾਨੂੰ ਪਲੇਨ ਹੋਣ, ਚਾਹੇ ਪ੍ਰਿੰਟਡ ਹੋਣ, ਸਾਰੇ ਹੀ 2.5-2.5 ਮੀਟਰ ਦੇ ਮਿਲਣਗੇ ਜੀ। ਇਹ ਦੇਖੋ ਤੁਸੀਂ ਕਿੰਨੀ ਸੋਹਣੀ ਪ੍ਰਿੰਟਿੰਗ ਹੈ ਜੀ ਦੁਪੱਟੇ ਦੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ। ਇੱਧਰ ਜਿਵੇਂ ਪੋਜ਼ਿਟਿਵ ਪ੍ਰਿੰਟ ਆ ਗਿਆ, ਇੱਧਰ ਨੈਗੇਟਿਵ ਪ੍ਰਿੰਟ ਆ ਗਿਆ, ਇਸ ਤਰ੍ਹਾਂ ਦੀ ਤੁਹਾਨੂੰ ਪ੍ਰਿੰਟਿੰਗ ਮਿਲੂਗੀ। ਦੇਖੋ ਇਹ 'ਚ ਹਲਕਾ ਜਿਹਾ ਬਾਕੀ ਹੈ ਨਾ ਚਾਰੇ ਪਾਸੇ ਜਿਹੜਾ ਬਾਰਡਰ ਬਣਿਆ ਹੋਇਆ ਤੇ ਦੂਸਰੇ ਪੱਲੇ ਤੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਕੰਮ ਮਿਲੂਗਾ। ਓਕੇ ਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਣੀ। ਜਿਹੜੇ ਸਾਰੇ ਸੂਟ ਦਿਖਾਏ ਨੇ ਤੁਹਾਨੂੰ ਸੋਹਣੇ ਸੋਹਣੇ ਸੂਟ ਪਸੰਦ ਆਏ ਹੋਣੇ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ।